ਜਾਣਾ ਸਤਸੰਗ ਜਾਂਦੀ ਕਦੇ ਵੀ ਨਾ ਥੱਕਾਂ, ਕਦੇ ਵੀ ਨਾ ਅੱਕਾਂ, ਤੇ ਸੋਹਣੇ ਸੋਹਣੇ ਲੇਖ ਲਿਖਦੇ ਸਤਿਗੁਰੂ ਮੇਰੇ ਕਲਮ ਹੱਥ ਤੇਰੇ, ਤੇ ਸੋਹਣੇ ਸੋਹਣੇ ਲੇਖ ਲਿਖਦੇ ਕੰਨਾਂ ਉੱਤੇ ਲਿਖਦੇ ਸਤਸੰਗ ਸੁਣਨਾ, ਕੰਨ ਉੱਤੇ ਲਿਖਦੇ ਦਰਸ਼ਨ ਗੁਰਾਂ ਦਾ, ਮੱਥੇ ਉੱਤੇ ਲਿਖਦੇ ਦਰਸ਼ਨ ਗੁਰਾਂ ਦਾ। ਦਰਸ਼ਨ ਕਰਦੀ ਕਦੇ ਵੀ ਨਾ ਥੱਕਾਂ, ਕਦੇ ਵੀ ਨਾ ਅੱਕਾਂ, ਤੇ ਸੋਹਣੇ ਸੋਹਣੇ ਲੇਖ ਲਿਖਦੇ ਸਤਿਗੁਰੂ ਮੇਰੇ ਕਲਮ ਹੱਥ ਤੇਰੇ, ਤੇ ਸੋਹਣੇ ਸੋਹਣੇ ਲੇਖ ਲਿਖਦੇ ਅੱਖਾਂ।
ਆਰਾਮ ਨਾਲ ਮੱਥਾ ਟੇਕੋ, ਬੈਠ ਕੇ ਆਰਾਮ ਨਾਲ, ਸ਼ੀਸ਼ ਝੁਕਾ ਕੇ ਜਰਾ। ਇੱਕ ਮਿੰਟ ਮਾਨ ਸਾਹਿਬ, ਉਹਨਾਂ ਨੂੰ ਅੱਗੇ ਕਰੋ ਪਹਿਲੇ। ਇੱਧਰ ਆ ਜਾਓ ਭਾਈ ਸਾਹਿਬ, ਤੁਸੀਂ ਪਿੱਛੇ ਆ। ਇਹਨਾਂ ਦੇ ਗਲੇ 'ਚ ਮੋੜੀ ਦਾ ਆਟਾ ਪਾਓ, ਤਿਲਕ ਲਾਓ ਜੋੜੀ ਦੇ।
ਇੱਧਰ ਦੂਰ ਹੈ ਨਸਦਾ।
ਬੋਲੋ ਸਭ ਜੈਕਾਰ ਵੇਲੇ ਅੰਮ੍ਰਿਤ ਦੇ, ਆਓ ਜੀ ਅੰਬੇ ਦੇ
ਦਰਬਾਰ ਵੇਲੇ ਅੰਮ੍ਰਿਤ ਦੇ।
ਅੰਮ੍ਰਿਤ ਵੇਲੇ ਗਾਵਣ ਚਿੜੀਆਂ,
ਅੰਮ੍ਰਿਤ ਵੇਲੇ ਗਾਵਣ ਚਿੜੀਆਂ,
ਵਾਜਾਂ ਮਾਰ ਜਗਾਵਣ ਚਿੜੀਆਂ,
ਵਾਜਾਂ ਮਾਰ ਜਗਾਵਣ ਚਿੜੀਆਂ,
ਬੋਲਦੀਆਂ ਜੈਕਾਰ ਵੇਲੇ ਅੰਮ੍ਰਿਤ ਦੇ। ਆਓ
ਆਓ ਜੀ ਆਓ ਦਰਬਾਰ ਵੇ।
ਦੀ ਨਾਮ ਉਚਾਰੇ,
ਬਾਣੀ ਲੱਭਦੀ ਨਾਮ ਉਚਾਰੇ,
ਸੱਚਖੰਡ ਬੋਲੇ ਜੈਕਾਰ ਵੇਲੇ ਅੰਮ੍ਰਿਤ ਦੇ।
ਆਓ ਜੀ
ਆਓ ਜੀ ਅੰਬੇ ਦੇ ਦਰਬਾਰ ਵੇਲੇ ਅੰਮ੍ਰਿਤ ਦੇ।
ਚਿੰਤਾ ਦੂਰ ਕਰਨ ਵਾਲੀ ਮਾਈ ਦਾ
ਬੋਲ ਸਾਚੇ ਦਰਬਾਰ ਕੀ ਜੈ।
ਮਾਂ ਕਹਿਣ ਲੱਗੀ, ਧਿਆਨੂ ਭਗਤ, ਤੂੰ ਮੇਰਾ ਜਾਗਰਣ ਕਰਵਾਇਆ, ਸੰਤਾਂ ਦੀ ਸੇਵਾ ਕੀਤੀ ਹੈ, ਭਗਤਾਂ ਦੀ ਸੇਵਾ ਕੀਤੀ ਹੈ, ਪਰ ਮੇਰੀ ਭੇਟ ਨਹੀਂ ਕਰਾ ਰਿਹਾ। ਤਾਂ ਧਿਆਨੂ ਭਗਤ ਨੇ ਆਪਣਾ ਸਿਰ ਕੱਟ ਕੇ ਮਾਂ ਦੇ ਚਰਨਾਂ ਵਿੱਚ ਅਰਪਣ ਕਰ ਦਿੱਤਾ। ਬੋਲੋ ਜੈ ਮਾਤਾ ਦੀ।
ਜੈ ਮਾਤਾ।
ਸਾਰੇ ਜੱਗ ਦੀ ਤੂੰ ਮਾਤਾ, ਜੋ ਵੀ ਤੇਰੇ ਦਰ ਤੇ ਆਵੇ,
ਜੋ ਵੀ ਤੇਰੇ ਦਰ ਤੇ ਆਵੇ,
ਛੇਤੀ ਛੇਤੀ ਆਇਓ, ਮੰਗੀਆਂ ਮਰਾਦਾਂ ਪਾਵੇ।
ਅੰਬੇ ਜਗਦੰਬੇ ਮਾਤਾ,
ਅੰਬੇ ਜਗਦੰਬੇ ਮਾਤਾ, ਸਾਰੇ ਜੱਗ ਦੀ
ਤੂੰ ਮਾਤਾ।
ਉਹ ਜੋ ਵੀ ਤੇਰੇ ਦਰ ਤੇ ਆਵੇ,
ਜੋ ਵੀ ਤੇਰੇ ਦਰ ਤੇ ਆਵੇ।
ਮਾਂ ਅੰਬੇ ਤੈਨੂੰ ਵਿਸ਼ਨੂੰ ਜਗਾਵੇ,
ਮਾਂ ਅੰਬੇ ਤੈਨੂੰ ਵਿਸ਼ਨੂੰ ਜਗਾਵੇ,
ਵਿਸ਼ਨੂੰ ਜਗਾਵੇ ਸੰਕ ਕਰਨ ਕੋ ਜਾਗੋ ਮਾਂ ਮੈਂ ਸੰਕ ਕਰਾਂ।
ਵਿਸ਼ਨੂੰ ਤੇ ਆਵੇ ਸੰਕ ਕਰਨ ਕੋ ਜਾਗੋ ਮਾਂ ਮੈਂ ਸੰਕ ਕਰਾਂ।
ਉੱਚਿਆਂ ਮੰਦਰਾਂ ਵਾਲੀ ਮਾਂ,
ਤੂੰ ਏ ਚੋਲਿਆਂ ਵਾਲੀ ਮਾਂ,
ਤੇਰਾ ਦਰ ਛੋੜ ਕਿਹੜੇ ਦਰ ਜਾ, ਤੂੰ ਦਾਤੀ ਤਰਲੋਕ ਦੀ ਮਾਂ।
ਤੇਰਾ ਦਰ ਛੋੜ ਕਿਹੜੇ ਦਰ ਜਾਵਾਂ, ਤੂੰ ਦਾਤੀ ਤਰਲੋਕ ਦੀ ਮਾਂ।
ਅੰਬੇ ਜਗਦੰਬੇ ਮਾਤਾ, ਤਾੜੀ ਮਾਰ।
ਸਾਰੇ ਜੱਗ ਦੀ ਤੂੰ ਮਾਤਾ,
ਜੋ ਵੀ ਤੇਰੇ ਦਰ ਤੇ
ਆਵੇ, ਜੋ ਵੀ ਤੇਰੇ ਦਰ ਤੇ ਆਵੇ,
ਮੰਗੀਆਂ ਮਰਾਦਾਂ ਪਾਵੇ।
ਅੰਬੇ ਜਗਦੰਬੇ ਮਾਤਾ।
ਮਾਤਾ ਤੇਰੇ ਭਵਨਾਂ ਨੂੰ ਨੰਗੇ ਪੈਰੀ ਨਿਤ ਆਵਾਂ।
ਮਾਤਾ ਤੇਰੇ ਭਵਨਾਂ ਨੂੰ ਨੰਗੇ ਪੈਰੀ ਨਿਤ ਆਵਾਂ।
ਨਾਰੀਅਲ ਪਾਨ ਸੁਪਾਰੀ,
ਨਾਰੀਅਲ ਪਾਨ ਸੁਪਾਰੀ,
ਪਹਿਲਾਂ ਤੈਨੂੰ ਭੋਗ ਲਗਾਵਾਂ।
ਅੰਬੇ ਜਗਦੰਬੇ ਮਾਤਾ।
ਬੋਲ ਰਿਆ ਚੰਬਾ ਚੰਬਾ,
ਬੋਲ ਰਿਹਾ ਚੰਬਾ ਚੰਬਾ,
ਤੇਰਾ ਦਰ ਛੋੜ ਕਿਹੜੇ ਦਰ ਜਾ, ਤੂੰ ਦਾਤੀ ਤਰਲੋਕ ਦੀ ਮਾਂ।
ਤੇਰਾ ਦਰ ਛੋੜ ਕਿਹੜੇ ਦਰ ਜਾਵਾਂ, ਤੂੰ ਦਾਤੀ ਤਰਲੋਕ ਦੀ ਮਾਂ।
ਮਾਂ ਅੰਬੇ ਤੈਨੂੰ ਬ੍ਰਹਮਾ ਤੇ ਆਵੇ,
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 ਬ੍ਰਹਮਾ ਤੇ ਆਵੇ ਵੇਦ ਪੜਨ ਕੋ ਜਾਗੋ ਮਾਂ
ਮੈਂ ਵੇਦ ਪੜਾਂ, ਜਾਗੋ ਮਾਂ ਜਗਦੰਬਾ ਮਾਂ।
ਉੱਚਿਆਂ ਮੰਦਰਾਂ ਵਾਲੀ ਮਾਂ,
ਤੂੰ ਏ ਚੋਲਿਆਂ ਵਾਲੀ ਮਾਂ।
ਕਿੰਨੇ ਤਾਂ ਮਈਆ ਤੇਰਾ ਜਾਗਾ ਕਰਵਾਇਆ ਨੀ ਅੰਬੇ,
ਕਿਸ ਭਗਤ ਨੇ ਤੇਰਾ ਜਾਗਾ ਕਰਵਾਇਆ ਨੀ ਅੰਬੇ।
ਕੌਣ ਜਾਗਿਆ ਸਾਰੀ ਰਾਤ ਮੰਦਰ ਵਿੱਚ,
ਆਰਤੀ ਜੈ ਮਾਂ,
ਸੱਚੀਆਂ ਜੋਤਾਂ ਵਾਲੀ
ਆਰਤੀ ਜੈ ਮਾਂ।
Sunam ਵਾਲੇ ਭਗਤਾ ਤੇਰਾ ਜਾਗਾ ਕਰਵਾਇਆ ਨੀ ਅੰਬੇ, ਭਗਤਾ ਤੇਰਾ
Sunam ਵਾਲੇ ਜਾਗਾ ਕਰਵਾਇਆ ਨੀ ਅੰਬੇ।
ਸੰਗਤ ਜਾਗੀ ਸੀ ਸਾਰੀ ਰਾਤ ਮੰਦਰ ਵਿੱਚ,
ਆਰਤੀ ਜੈ ਮਾਂ।
ਮਾਤਾ ਨੈਣਾ ਦੇਵੀ,
ਆਰਤੀ ਜੈ ਮਾਂ।
ਮਾਂ ਅੰਬੇ ਤੈਨੂੰ ਇੰਦਰ ਤੇ ਆਵੇ,
ਮਾਂ ਅੰਬੇ ਤੈਨੂੰ ਇੰਦਰ ਤੇ ਆਵੇ,
ਇੰਦਰ ਤੇ ਆਵੇ ਰਾਜ ਕਰਨ ਕੋ ਭਾਗੋ ਮਾਂ ਮੈਂ ਰਾਜ ਕਰਾਂ।
ਇੰਦਰ ਤੇ ਆਵੇ ਰਾਜ ਕਰਨ ਕੋ ਜਾਗੋ ਮਾਂ ਮੈਂ ਰਾਜ ਕਰਾਂ।
ਉੱਚਿਆਂ ਮੰਦਰਾਂ ਵਾਲੀ ਮਾਂ,
ਉੱਚਿਆਂ ਮੰਦਰਾਂ ਵਾਲੀ ਮਾਂ,
ਜੁਗ ਜੁਗ ਜੀਵੇ ਤੇਰਾ ਜੰਮੂ ਦਾ ਰਾਜਾ ਨੀ ਮਾਏ।
ਜੁਗ ਜੁਗ ਜੀਵੇ ਤੇਰਾ ਜੰਮੂਏ ਦਾ ਰਾਜਾ ਨੀ ਮਾਏ।
ਜਿੰਨੇ ਤੇਰਾ ਮੰਦਰ ਬਣਾਇਆ ਪਹਾੜਾਂ ਵਿੱਚ,
ਆਰਤੀ ਜੈ ਮਾਂ,
ਸੂਏ ਚੋਲਿਆਂ ਵਾਲੀ,
ਆਰਤੀ ਜੈ ਮਾਂ,
ਭੁੱਲਾਂ ਬਖਸ਼ਣ ਵਾਲੀ।
ਆਰਤੀ ਜੈ।
ਪੰਜਾਂ ਤਾਂ ਪਾਂਡੂਆਂ ਨੇ ਭਵਨ ਬਣਾਇਆ ਨੀ ਅੰਬੇ,
ਪੰਜਾਂ ਤਾਂ ਪਾਂਡੂਆਂ ਨੇ
ਭਵਨ ਬਣਾਇਆ ਨੀ ਅੰਬੇ।
ਅਰਜਨ ਚਵਰ ਝੁਲਾਇਓ ਮੰਦਰ ਵਿੱਚ।
ਆਰਤੀ
ਜੈ ਮਾਂ,
ਮਾਤਾ ਚਿੰਤਾਪੁਰਨੀ,
ਆਰਤੀ ਜੈ ਮਾਂ,
ਚਿੰਤਾ ਹਰਨੇ ਵਾਲੀ।
ਆਰਤੀ ਜੈ ਮਾਂ।
ਸਿਮਰ ਚਰਨ ਤੇਰਾ ਧਿਆਨੂ ਲਾਲ ਗਾਵੇ ਨੀ ਅੰਬੇ,
ਸਿਮਰ ਚਰਨ ਤੇਰਾ ਧਿਆਨੂ ਲਾਲ ਗਾਵੇ ਨੀ ਮਾਏ।
ਰੱਖੋ ਬਾਣੇ ਵਾਲੀ ਲਾਜ ਮੰਦਰ ਵਿੱਚ।
ਆਰਤੀ
ਜੈ ਮਾਂ,
ਮਾਤਾ ਵੈਸ਼ਨੋ ਰਾਣੀ,
ਆਰਤੀ ਜੈ ਮਾਂ,
ਸੂਏ ਚੋਲਿਆਂ ਵਾਲੀ,
ਆਰਤੀ ਜੈ ਮਾਂ,
ਸੂਏ ਚੋਲਿਆਂ ਵਾਲੀ।
ਆਰਤੀ ਜੈ ਮਾਂ।
ਭੈਰੋ ਜੀ ਵਾਲੀ ਲੈ ਲਓ ਇਹ ਬਾਬਾ ਜੀ। ਪਰਾਂ ਜੋਤ ਤੇਰੀ ਤੇਲ ਦੀ, ਤੇਰੀ ਦੇਵਾਂ ਜੋਤ ਜਗਾ
ਬਾਬਾ ਜੀ।
ਰੱਤੜੀਆਂ ਦੋ ਲਾਲੜੀਆਂ ਗਲ ਖੁੱਲੇ ਹੋਏ ਕੇਸ ਬਾਬਾ ਜੀ। ਉਹ ਭਰੀ ਦੁਪਹਿਰੀ ਨਿਕਲਦਾ ਕਰ ਜੋਗੀ ਵਾਲੇ ਅੱਖੀਆਂ ਮੱਧ ਭਰੀਆਂ, ਬਾਬੇ ਦੀਆਂ ਜੋਗੀ ਦੀਆਂ ਅੱਖੀਆਂ
ਆ ਬਾਬੇ ਦੀਆਂ ਅੱਖੀਆਂ ਮਧ ਭਰੀਆਂ,
ਮਧ ਭਰੀਆਂ।
ਕਾਲੀ ਮਈਆ ਨੇ ਪੈਰੋ ਜਨਮ ਦਿਓ। ਬੋਲੋ।
ਕਾਲੀ ਮਈਆ ਨੇ ਪੈਰੋਂ ਜਨ
ਸ਼ਿਵ ਨੇ ਦਿਓ ਉਪਦੇਸ਼, ਅੱਖੀਆਂ ਮੱਧ ਭਰੀਆਂ ਬਾਬੇ
ਬਾਬੇ ਦੀਆਂ ਅੱਖੀਆਂ ਮਧ ਭਰੀਆਂ,
ਰਾਤੜੀਆਂ ਦੋ ਲਾਲੜੀਆਂ ਗਲ ਖੁੱਲੇ ਹੋਏ ਕੇਸ ਉਹ ਭਰੀ ਦੁਪਹਿਰੀ ਨਿਕਲਦਾ
ਬਾਬਾ ਜੀ।
ਆ
ਕਰ ਜੋਗੀ ਵਾਲਾ ਭੇਸ ਮਦ ਭਰੀਆਂ
ਭੇਸ ਅੱਖੀਆਂ ਮਦ ਭਰੀਆਂ, ਬਾਬੇ ਦੀਆਂ ਅੱਖੀਆਂ ਮਦ ਭਰੀਆਂ।
ਮਦ ਭਰੀਆਂ। ਉਧਰ ਕਰ ਦੋ ਫੁੱਲਾਂ ਦੇ।
ਸਾਰੀ ਮਈਆ ਕੰਮ ਸਵਾਰੇ,
ਸਭ ਦੇ ਵਿਗੜੇ ਕਾਜ ਸਵਾਰੇ, ਸਭ ਤੇ ਹੋਏ ਸਹਾਈ ਮੇਰਾ ਬਜਰੰਗ ਬਲੀ।
ਮੇਰਾ ਬਜਰੰਗ ਬਲੀ।
ਤੇੜ ਲਗੋਟਾ ਹਾਥ ਬਹਾਰ ਦੀ ਵਧਾਈ ਹੋਵੇ।
ਤੇ ਫੁੱਲਾਂ ਤੇ ਆਈ ਏ ਬਹਾਰ ਦੀ ਵਧਾਈ ਹੋਵੇ।
ਪਹਿਲੀ ਵਧਾਈ ਮੇਰੀ ਮਾਤਾ ਨੂੰ ਹੋਵੇ।
ਪਹਿਲੀ ਵਧਾਈ ਮੇਰੀ ਮਾਤਾ ਨੂੰ ਹੋਵੇ।
ਜੋਤਾਂ ਤਾਂ ਜਗੀਆਂ ਸਾਰੀ ਰਾਤ ਦੀ ਵਧਾਈ ਹੋਵੇ।
ਫੁੱਲਾਂ ਤੇ ਆਈ ਏ ਬਹਾਰ ਸ਼ਿਵ ਭੋਲੇ ਨੂੰ ਹੋਵੇ।
ਪੰਜਵੀਂ ਵਧਾਈ ਗਣੇਸ਼ ਜੀ ਨੂੰ ਹੋਵੇ।
ਪੰਜਵੀਂ ਵਧਾਈ ਸ਼੍ਰੀ ਗਣੇਸ਼ ਜੀ ਨੂੰ ਹੋਵੇ।
ਛੇਵੀਂ ਵਧਾਈ ਮਾਂ ਕਾਲੀ ਨੂੰ ਹੋਵੇ।
ਛੇਵੀਂ ਵਧਾਈ ਮਾਂ ਕਾਲੀ ਨੂੰ ਹੋਵੇ।
ਸੱਤਵੀਂ ਵਧਾਈ ਬਾਬਾ ਸਾਈਂ ਜੀ ਨੂੰ ਹੋਵੇ।
ਸੱਤਵੀਂ ਵਧਾਈ ਸਾਡੇ ਸਾਈਂ ਜੀ ਨੂੰ ਹੋਵੇ।
ਅੱਠਵੀਂ ਵਧਾਈ ਬਾਬੇ ਭੈਰੋ ਜੀ ਨੂੰ ਹੋਵੇ।
ਅੱਠਵੀਂ ਵਧਾਈ ਬਾਬੇ ਭੈਰੋਂ ਜੀ ਨੂੰ ਹੋਵੇ।
ਜੋਤਾਂ ਤਾਂ ਜਗੀਆਂ ਸਾਰੀ ਰਾਤ ਜੀ ਵਧਾਈ ਹੋਵੇ।
ਫੁੱਲਾਂ ਤੇ ਆਈ ਏ ਬਹਾਰ ਦੀ ਵਧਾਈ ਹੋਵੇ।
ਹੁਣ ਵਧਾਈ ਸਾਰੇ ਸੰਗਤ ਨੂੰ ਹੋਵੇ।
ਹੁਣ ਵਧਾਈ ਸਾਰੀ ਸੰਗਤ ਨੂੰ ਹੋਵੇ।
ਤਾਰਾ ਰਾਣੀ ਸੁਣੀ ਸ਼ਰਧਾ ਨਾਲ ਜੀ ਵਧਾਈ ਹੋਵੇ।
ਫੁੱਲਾਂ ਤੇ ਆਈ ਏ ਬਹਾਰ ਦੀ ਵਧਾਈ ਹੋਵੇ।
ਹੁਣ ਵਧਾਈ ਕਲੱਬ ਵਾਲੇ ਮੈਂਬਰ ਆਪਦਾ ਦਾ ਨਾਮ ਦੱਸ ਦੇਣ। ਪ੍ਰਕਾਸ਼ ਨੂੰ ਹੋਵੇ।
ਪਹਿਲੀ ਵਧਾਈ ਓਮ ਪ੍ਰਕਾਸ਼ ਜੀ ਨੂੰ ਹੋਵੇ।
ਜੋ ਸ਼ਰਧਾ ਅਰਦਾਸ ਕਰਾ ਦੋ। ਪਹਿਲੀ ਵਧਾਈ ਓਮ ਪ੍ਰਕਾਸ਼ ਨੂੰ ਹੋਵੇ।
ਪਹਿਲੀ ਵਧਾਈ ਓਮ ਪ੍ਰਕਾਸ਼ ਨੂੰ ਹੋਵੇ।
ਸੇਵਾ ਤਾਂ ਕੀਤੀ ਸਾਰੀ ਰਾਤ ਦੀ ਵਧਾਈ ਹੋਵੇ।
ਫੁੱਲਾਂ ਤੇ ਆਈ ਏ ਬਹਾਰ ਦੀ ਵਧਾਈ ਹੋਵੇ।
ਤੁਹਾਡਾ ਕੀ ਨਾਮ? ਹੁਣ ਵਧਾਈ ਚੰਦਨ ਰੋੜੇ ਨੂੰ ਹੋਵੇ।
ਹੁਣ ਵਧਾਈ ਚੰਦਨ ਰੋੜੇ ਨੂੰ ਹੋਵੇ।
ਤਾੜੀ। ਜਗਰਾਤਾ ਕਰਵਾਇਆ ਸ਼ਰਧਾ ਨਾਲ ਜੀ ਵਧਾਈ ਹੋਵੇ।
ਫੁੱਲਾਂ ਤੇ ਆਈ ਏ ਬਹਾਰ ਦੀ ਵਧਾਈ ਹੋਵੇ।
ਸਾਰੇ ਮੈਂਬਰਾਂ ਦੇ ਨਾਮ ਨਾਮ ਨੂੰ ਦੱਸ ਦੋ, ਕਿੰਨੇ ਕੁ ਜਿਹੜੇ ਮੈਂਬਰ ਆ? ਆਸ਼ੂ, ਸੁਮੀਲ, ਕੇਸ਼ਵ, ਵਿਸ਼, ਵਿਸ਼ੂ ਔਰ ਅਗਲਾ ਕੀ ਹੈ ਜੀ? ਆਗੇ ਮਿੱਟੀ ਅਭੀ, ਮੀਨੂ, ਓਮ, ਅਸ਼ਰ, ਰਿਸ਼ੂ, ਜਤਨ, ਕਨਾਲ, ਮਗੂ। ਹੱਥ ਖੜੇ ਕਰੋ ਸਾਰਿਆਂ ਨੂੰ। ਹੁਣ ਵਧਾਈ ਕਲੱਬ ਵਾਲਿਆਂ ਨੂੰ ਹੋਵੇ।
ਹੁਣ ਵਧਾਈ ਕਲੱਬ ਵਾਲਿਆਂ ਨੂੰ ਹੋਵੇ।
ਜਗਰਾਤਾ ਕਰਵਾਇਆ ਸ਼ਰਧਾ ਨਾਲ ਜੀ ਵਧਾਈ ਹੋਵੇ।
ਓਏ ਫੁੱਲਾਂ ਤੇ ਆਈ ਏ ਬਹਾਰ ਦੀ ਵਧਾਈ ਹੋਵੇ।
ਯੋਗਾ ਕਰਵਾਇਆ ਸ਼ਰਧਾ ਨਾਲ ਜੀ ਵਧਾਈ ਹੋਵੇ।
ਓਏ ਫੁੱਲਾਂ ਤੇ ਆਈ ਏ ਬਹਾਰ ਦੀ ਵਧਾਈ ਹੋਵੇ।
ਹੋਵੇ। ਟਾਈਮ ਕਾਫੀ ਹੋ ਚੁੱਕਾ, ਨਹੀਂ ਤੁਹਾਨੂੰ ਨਚਾ ਦਿੰਦੇ ਥੋੜਾ ਜਿਹਾ ਤੇ ਤਾਰਿਆਂ ਦੀ ਛਾਵੇਂ ਛਾਵੇਂ ਮਾਂ ਨੂੰ ਭੇਜਣਾ ਹੈ।
ਜੈ ਨੀ ਦੇਵੀਏ ਜੈ। ਆਜੋ ਖੜੇ। ਸੱਤਾਂ ਭੈਣਾਂ ਦੀ ਜੈ।
ਭੈਣਾਂ ਦੀ ਜੈ।
ਇਸ ਦੇ ਨਾਲ ਹੀ ਚੱਲਦਾ ਹੋਇਆ ਜਾਗਰਣ ਵਿਧੀ ਪੂਰ ਸੰਪੂਰਨ ਹੋਇਆ। ਇਹ ਜਾਗਰਣ ਦੀ ਇਹਨਾਂ ਭਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਔਰ ਇਸ ਮੁਹੱਲੇ ਨੂੰ ਲੱਖ ਲੱਖ ਵਧਾਈ ਹੋਵੇ ਜਿਨ੍ਹਾਂ ਨੇ ਜਾਗਰਣ ਵਿੱਚ ਹਿੱਸਾ ਪਾਇਆ, ਜਾਗਰਣ ਕਰਵਾਇਆ। ਤੋ ਫਿਰ ਦੁਬਾਰਾ ਇਹ ਜਾਗਰਣ ਦੀ ਲੱਖ ਲੱਖ ਵਧਾਈ ਦਿੰਦੇ ਹੋਏ ਇੱਕ ਜੈਕਾਰਾ ਲਾਓ ਹੱਥ ਖੜੇ ਕਰਕੇ, ਜੈਕਾਰਾ ਸੁਨਹਿਰੀ ਨੇਤਰਾਂ ਵਾਲੀ ਦਾ
ਬੋਲ ਸਾਚੇ ਦਰਬਾਰ ਕੀ ਜੈ।
ਜੈ।
ਉਹ ਚੱਲਣ ਦੇ।
ਸ਼ਹਿਰ Sunam.